ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Punjab Exam Master ਤੇ। Punjab Police ਭਰਤੀ 2025 ਦੇ ਉਮੀਦਵਾਰਾਂ ਲਈ ਵੱਡੀ ਖਬਰ ਦੋਸਤੋ, ਜਿਸ ਦਾ ਤੁਹਾਨੂੰ ਬੇਸਬਰੀ ਨਾਲ ਇੰਤਜ਼ਾਰ ਸੀ। 9, 10, 11 ਮਈ ਵਾਲਿਆਂ ਦੇ ਐਡਮਿਟ ਕਾਰਡ ਆ ਚੁੱਕੇ ਹਨ, ਜੋ ਕਿ ਇੰਡੀਆ ਤੇ ਪਾਕਿਸਤਾਨ ਵਾਰ ਕਰਕੇ ਪਹਿਲਾਂ 9, 10, 11 ਮਈ ਵਾਲਿਆਂ ਦੇ ਜੋ ਐਡਮਿਟ ਕਾਰਡ ਸੀ ਪਹਿਲਾਂ ਪੋਸਟਪੋਨ ਕਰ ਦਿੱਤੇ ਗਏ ਸੀ, ਉਹ ਹੁਣ ਆ ਗਏ ਹਨ। ਪਰ ਜਿਨ੍ਹਾਂ ਨੂੰ ਹੁਣ ਤੱਕ ਮੇਲ ਨਹੀਂ ਆਈ, ਉਹ ਘਬਰਾਓ ਨਾ, ਮੈਂ ਤੁਹਾਨੂੰ ਦੱਸਾਂਗਾ ਕਿ ਕੀ ਕੀ ਕਰਨਾ ਹੈ। ਵੀਡੀਓ ਅੰਤ ਤੱਕ ਜ਼ਰੂਰ ਵੇਖਣਾ, ਕਿਉਂਕਿ ਅਸੀਂ ਗੱਲ ਕਰਾਂਗੇ ਐਡਮਿਟ ਕਾਰਡ ਕਿੱਥੋਂ ਡਾਊਨਲੋਡ ਕਰੀਏ, ਜੇ ਮੇਲ ਨਾ ਆਵੇ ਤਾਂ ਕੀ ਕਰਨਾ ਹੈ ਅਤੇ ਪੇਪਰ ਕਿਹੜੇ ਪੈਟਰਨ 'ਤੇ ਆ ਸਕਦਾ ਹੈ, ਨਵਾਂ ਜਾਂ ਪਹਿਲਾਂ ਵਾਲੇ 'ਤੇ। ਹੁਣ ਤਿਆਰੀ ਲਈ ਕਿਹੜੇ ਟੌਪਿਕ ਸਭ ਤੋਂ ਵੱਧ ਜ਼ਰੂਰੀ ਨੇ? ਜੇ ਤੁਸੀਂ ਐਡਮਿਟ ਕਾਰਡ ਡਾਊਨਲੋਡ ਕਰ ਲਿਆ ਹੈ ਤਾਂ ਕਮੈਂਟ ਬਾਕਸ ਵਿੱਚ ਡਨ ਲਿਖੋ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਤਾਂ ਕਿ ਹੋਰ ਵੀ ਅਪਡੇਟਸ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ। ਜਿਨ੍ਹਾਂ ਨੂੰ ਮੇਲ ਨਹੀਂ ਆਈ, ਉਹ ਕੀ ਕਰਨ? ਦੋਸਤੋ, ਜੇਕਰ ਤੁਹਾਨੂੰ ਹਜੇ ਤੱਕ ਐਡਮਿਟ ਕਾਰਡ ਵਾਲੀ ਮੇਲ ਨਹੀਂ ਆਈ ਤਾਂ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਮੇਲ ਹੌਲੀ ਹੌਲੀ ਸਾਰੇ ਕੈਂਡੀਡੇਟਸ ਨੂੰ ਭੇਜੀ ਜਾ ਰਹੀ ਹੈ ਅਤੇ ਕੱਲ੍ਹ ਤੱਕ ਤਕਰੀਬਨ ਸਭ ਨੂੰ ਮੇਲ ਆ ਜਾਏਗੀ। ਪਰ ਜੇਕਰ ਤੁਹਾਨੂੰ ਮੇਲ ਨਹੀਂ ਵੀ ਆਉਂਦੀ ਤਾਂ ਤੁਸੀਂ ਵੀ ਆਪਣਾ ਐਡਮਿਟ ਕਾਰਡ ਆਸਾਨੀ ਨਾਲ ਡਾਊਨਲੋਡ ਕਰ ਸਕਦੇ ਹੋ। ਤੁਹਾਨੂੰ ਸਿਰਫ ਆਪਣਾ ਆਈਡੀ ਅਤੇ ਪਾਸਵਰਡ ਲੈ ਕੇ ਲੌਗਇਨ ਕਰਨਾ ਹੈ। ਲੌਗਇਨ ਦੀ ਡਾਇਰੈਕਟ ਲਿੰਕ ਤੁਹਾਨੂੰ ਸਾਡੇ Telegram channel Punjab Exam Master 'ਤੇ ਮਿਲ ਜਾਏਗੀ। Telegram channel Punjab Exam Master ਦਾ ਡਿਸਕ੍ਰਿਪਸ਼ਨ ਬਾਕਸ ਅਤੇ ਫਸਟ ਕਮੈਂਟ ਵਿੱਚ ਲਿੰਕ ਵੀ ਪਾ ਦਿੱਤਾ ਗਿਆ ਹੈ। ਤੁਸੀਂ ਉੱਥੇ ਜਾ ਕੇ ਡਾਇਰੈਕਟ ਲਿੰਕ 'ਤੇ ਕਲਿੱਕ ਕਰਕੇ ਐਡਮਿਟ ਕਾਰਡ ਡਾਊਨਲੋਡ ਕਰ ਸਕਦੇ ਹੋ। ਅਤੇ ਹਾਂ, ਇੱਕ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਡਾ ਐਗਜ਼ਾਮ ਕਿੱਥੇ ਆਇਆ ਹੈ। ਦੋਸਤੋ, ਕਿਸ ਪੈਟਰਨ ਦੇ ਆਧਾਰ 'ਤੇ ਆਵੇਗਾ ਪੇਪਰ, ਆਪਾਂ ਹੁਣ ਇਸ ਬਾਰੇ ਡਿਸਕਸ਼ਨ ਕਰਦੇ ਹਾਂ। ਜਿਹੜੇ ਪੇਪਰ ਹੁਣ ਹੋ ਰਹੇ ਨੇ, ਮਤਲਬ 19 ਮਈ ਤੋਂ ਬਾਅਦ ਪੈਟਰਨ ਵਿੱਚ ਥੋੜ੍ਹਾ ਜਿਹਾ ਚੇਂਜ ਆਇਆ ਸੀ, ਕਿਉਂਕਿ ਹੁਣ ਐਗਜ਼ਾਮੀਨਰ ਕੁਐਸਚਨ ਸਿੱਧੇ ਨਹੀਂ ਪੁੱਛ ਰਿਹਾ, ਥੋੜ੍ਹੇ ਉਲਝਾ ਕੇ ਪੁੱਛ ਰਿਹਾ ਹੈ। 19 ਮਈ ਤੋਂ ਪਹਿਲਾਂ ਜੋ ਪੇਪਰ ਹੋ ਰਹੇ ਸਨ, ਉਹਦਾ ਪੈਟਰਨ ਥੋੜ੍ਹਾ ਜਿਹਾ ਆਸਾਨ ਸੀ ਜੋ ਹੁਣ ਪੇਪਰ ਹੋ ਰਹੇ ਨੇ ਉਹਨਾਂ ਨਾਲੋਂ। ਉਹੀ ਪੈਟਰਨ ਦੇ ਆਧਾਰ 'ਤੇ ਤੁਹਾਡਾ ਪੇਪਰ ਵੀ ਹੋਣ ਦੀ ਪੂਰੀ ਸੰਭਾਵਨਾ ਹੈ। ਪਰ ਯਾਦ ਰੱਖੋ, ਤਿਆਰੀ ਤਾਂ ਤੁਸੀਂ ਫੁੱਲ ਕਰਨੀ ਹੈ, ਭਾਵੇਂ ਪੇਪਰ ਕਿਸੇ ਵੀ ਸਟਾਈਲ 'ਚ ਆ ਜਾਵੇ। ਤੁਹਾਡੀ ਤਿਆਰੀ ਐਸੀ ਹੋਣੀ ਚਾਹੀਦੀ ਹੈ ਕਿ ਕੋਈ ਵੀ ਪੈਟਰਨ ਹੋਵੇ, ਤੁਸੀਂ ਡਿੱਗਦੇ ਨਾ ਹੋਵੋ। ਹੁਣ ਤਿਆਰੀ ਲਈ ਕਿਹੜੇ ਕਿਹੜੇ ਟੌਪਿਕ ਸਭ ਤੋਂ ਵੱਧ ਜ਼ਰੂਰੀ ਨੇ? ਦੋਸਤੋ, ਤੁਸੀਂ ਟੌਪਿਕ ਤਾਂ ਸਾਰੇ ਹੀ ਜ਼ਰੂਰੀ ਨੇ, ਮਤਲਬ ਸਭ ਹੀ ਵਧੀਆ ਤਰੀਕੇ ਨਾਲ ਕਵਰ ਕਰਨੇ ਨੇ, ਜਿਵੇਂ ਮੈਥ, ਰੀਜ਼ਨਿੰਗ, ਇੰਗਲਿਸ਼, ਪੰਜਾਬੀ। ਹੁਣ ਤਿਆਰੀ ਲਈ ਕਿਹੜੇ ਕਿਹੜੇ ਟੌਪਿਕ ਸਭ ਤੋਂ ਵੱਧ ਜ਼ਰੂਰੀ ਨੇ? ਦੋਸਤੋ, ਜਿਹੜੇ ਸਭ ਤੋਂ ਵੱਧ ਤੁਸੀਂ ਧਿਆਨ ਦੇਣਾ ਹੈ ਜਿਹੜੇ ਟੌਪਿਕਾਂ 'ਤੇ, ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ। ਹੁਣ ਸਵਾਲ ਇਹ ਨਹੀਂ ਕਿ ਪੇਪਰ ਕਾਹਦਾ ਆਉਣਾ, ਸਵਾਲ ਇਹ ਹੈ ਕਿ ਹੁਣ ਤਿਆਰੀ ਲਈ ਕਿਹੜੇ ਕਿਹੜੇ ਟੌਪਿਕ ਸਭ ਤੋਂ ਵੱਧ ਜ਼ਰੂਰੀ ਨੇ। ਤਾਂ ਸੁਣੋ ਧਿਆਨ ਨਾਲ, ਸਭ ਤੋਂ ਵੱਧ ਵੇਟ ਜੇ ਕਿਸੇ ਸੈਕਸ਼ਨ 'ਚ ਆ ਰਹੀ ਹੈ ਤਾਂ ਉਹ ਹੈ ਕਰੰਟ ਅਫੇਅਰ। ਜਿਹੜਾ ਪੋਰਸ਼ਨ 35 ਨੰਬਰ ਦਾ ਹੈ, ਉਸ 'ਚੋਂ ਜ਼ਿਆਦਾਤਰ ਕੁਐਸਚਨ ਕਰੰਟ ਅਫੇਅਰ ਤੋਂ ਆ ਰਹੇ ਹਨ। ਇਸ ਲਈ ਤੁਹਾਡੀ ਤਿਆਰੀ ਹੋਣੀ ਚਾਹੀਦੀ ਹੈ ਇਹਨਾਂ ਮੁੱਖ ਟੌਪਿਕਸ ਦੇ ਉੱਤੇ। ਤਾਂ ਆਪਾਂ ਟੌਪਿਕਸ ਦੇ ਉੱਤੇ ਚੱਲਦੇ ਹਾਂ ਦੋਸਤੋ, ਹੁਣ ਕਿਹੜੇ ਟੌਪਿਕ ਦੀ ਤਿਆਰੀ ਕਰੀਏ? ਪੰਜਾਬ ਕਰੰਟ ਅਫੇਅਰ 2024 ਤੋਂ ਲੈ ਕੇ ਹੁਣ ਤੱਕ।
ਦੋਸਤੋ, ਜਿਹੜੇ ਪਹਿਲਾਂ ਪੇਪਰ ਹੋ ਰਹੇ ਸੀ 19 ਮਈ ਤੋਂ ਪਹਿਲਾਂ, ਉਹਦੇ ਵਿੱਚ ਜ਼ਿਆਦਾਤਰ ਕਰੰਟ ਅਫੇਅਰ ਸੀ ਜੋ 2025 ਜਨਵਰੀ ਤੋਂ ਲੈ ਕੇ ਮਈ ਤੱਕ ਦੇ ਪੁੱਛੇ ਜਾ ਰਹੇ ਸੀ, ਪਰੰਤੂ ਜੋ ਹੁਣ 19 ਮਈ ਤੋਂ ਬਾਅਦ ਥੋੜ੍ਹਾ ਜਿਹਾ ਪੈਟਰਨ ਦੇ ਵਿੱਚ ਚੇਂਜ ਆਇਆ ਹੈ, ਉਹਦੇ ਵਿੱਚ 2024 ਦੇ ਵੀ ਕੁਐਸਚਨ ਦੇਖਣ ਨੂੰ ਮਿਲ ਰਹੇ ਹਨ। ਤਾਂ ਕਰਕੇ ਤੁਸੀਂ 2024 ਤੋਂ ਲੈ ਕੇ ਹੁਣ ਤੱਕ ਦੇ ਸਾਰੇ ਕਰੰਟ ਅਫੇਅਰਸ ਕਰਕੇ ਜਾਣੇ ਹਨ, ਪੰਜਾਬ ਕਰੰਟ ਅਫੇਅਰਸ ਅਤੇ ਜੋ ਇੰਪੋਰਟੈਂਟ ਹੋਰ ਵੀ ਕਰੰਟ ਅਫੇਅਰ ਹਨ, ਉਹ ਵੀ ਤੁਸੀਂ ਤਿਆਰ ਕਰਕੇ ਜਾਣੇ ਹਨ। Punjab Budget, Economy Survey, ਦੋਸਤੋ, ਇਹਦੇ ਵਿੱਚੋਂ ਜਾਂ ਤਾਂ ਪੰਜਾਬ ਬਜਟ ਜਾਂ ਇਕੋਨਮੀ ਸਰਵੇ ਵਿੱਚੋਂ ਹਰ ਇੱਕ ਸ਼ਿਫਟ ਦੇ ਵਿੱਚ ਇੱਕ ਕੁਐਸਚਨ ਤਾਂ ਦੇਖਣ ਨੂੰ ਮਿਲ ਹੀ ਰਿਹਾ ਹੈ, ਤਾਂ ਕਰਕੇ ਤੁਸੀਂ ਇਹਦੇ ਉੱਤੇ ਵੀ ਪੂਰਾ ਧਿਆਨ ਦੇਣਾ ਹੈ। ਦੋਸਤੋ, ਸਾਰੀਆਂ ਚੱਲ ਰਹੀਆਂ ਸਕੀਮਾਂ, government scheme, state scheme, Punjab scheme. ਦੋਸਤੋ, ਜੋ ਪਹਿਲਾਂ ਤੋਂ ਸਕੀਮਾਂ ਚੱਲ ਰਹੀਆਂ ਹਨ ਅਤੇ ਹੁਣ ਵੀ ਚੱਲ ਰਹੀਆਂ ਹਨ, ਜੋ ਪਹਿਲਾਂ ਲਾਗੂ ਹੋਈਆਂ ਸਕੀਮਾਂ ਹਜੇ ਤੱਕ ਚੱਲ ਰਹੀਆਂ ਹਨ, ਉਹ ਬਹੁਤ ਇੰਪੋਰਟੈਂਟ ਹਨ। ਤੁਸੀਂ ਉਹਨਾਂ ਬਾਰੇ ਗੌਰ ਕਰਨੀ ਹੈ ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਜਾਣਾ ਹੈ। ਮਿਲਟਰੀ ਐਕਸਰਸਾਈਜ਼, ਇੰਡੀਆ ਦੇ ਨਾਲ ਹੋਈਆਂ ਜੋ ਵੀ ਮਿਲਟਰੀ ਐਕਸਰਸਾਈਜ਼, ਇਹ ਵੀ ਬਹੁਤ ਇੰਪੋਰਟੈਂਟ ਹਨ। ਇਹਨਾਂ ਵਿੱਚੋਂ ਵੀ ਹਰ ਇੱਕ ਦੂਜੀ ਸ਼ਿਫਟ ਵਿੱਚੋਂ ਇੱਕ ਕੁਐਸਚਨ ਪੁੱਛਿਆ ਜਾ ਰਿਹਾ ਹੈ। ਨੈਸ਼ਨਲ ਹਾਈਵੇਜ਼ ਇਨਫਰਾਸਟਰਕਚਰ ਪ੍ਰੋਜੈਕਟਸ, ਇਹਨਾਂ 'ਤੇ ਵੀ ਤੁਸੀਂ ਦੋਸਤੋ ਧਿਆਨ ਦੇਣਾ ਹੈ। Awards 2024-25 Punjab plus India, books author, tiger reserve, national park, DRDO, ISRO ਦੀਆਂ ਲੇਟੈਸਟ ਖਬਰਾਂ, ਅਪੋਇੰਟਮੈਂਟਸ, ਕੌਣ ਕਿੱਥੇ ਨਿਯੁਕਤ ਹੋਇਆ, sports tournament recent winner, sports ਦੇ ਤੁਸੀਂ ਜੋ ਰੀਸੈਂਟ 'ਚ ਵਿਨਰ ਹੋਏ ਆ ਉਹਨਾਂ ਬਾਰੇ ਜ਼ਰੂਰ ਪੜ੍ਹਨਾ ਹੈ, ਜਾਂ ਜੋ ਟਰੋਫੀਜ਼, ਕੱਪਸ ਇਸ ਤੋਂ ਅੱਗੇ ਆ ਰਹੇ ਹਨ, ਜਿਵੇਂ ਜੋ 2027 ਦੇ ਵਿੱਚ ਜੋ ਵਰਲਡ ਕੱਪ ਹੋ ਰਿਹਾ ਕ੍ਰਿਕਟ ਦਾ, ਇਸ ਤਰ੍ਹਾਂ ਦੇ ਟੂਰਨਾਮੈਂਟ ਵੀ ਤੁਸੀਂ ਕਵਰ ਕਰਕੇ ਜਾਣੇ ਹਨ, ਤਾਂ ਜੋ ਕੋਈ ਵੀ ਕੁਐਸਚਨ ਸਪੋਰਟਸ ਦੇ ਰਿਲੇਟਡ ਤੁਹਾਨੂੰ ਆਵੇ ਅਤੇ ਤੁਸੀਂ ਆਸਾਨੀ ਨਾਲ ਸੋਲਵ ਕਰ ਸਕੋ। ਅਤੇ ਦੋਸਤੋ, ਜੋ 35 ਨੰਬਰ ਪੋਰਸ਼ਨ ਦੇ ਵਿੱਚ ਸਾਇੰਸ ਦਾ ਹੈਲਥ ਨਿਊਟ੍ਰੀਸ਼ਨ ਦਾ ਟੋਪਿਕ ਆ ਰਿਹਾ ਹੈ, ਉਹਦੇ ਵਿੱਚੋਂ 5 ਤੋਂ 6 ਕੁਐਸਚਨ ਹਰ ਇੱਕ ਐਗਜ਼ਾਮ ਦੇ ਵਿੱਚ ਦੇਖਣ ਨੂੰ ਮਿਲ ਰਹੇ ਹਨ। ਉਹ ਤੁਸੀਂ ਜ਼ਰੂਰ ਪੂਰੇ ਕਰਕੇ ਜਾਣੇ ਹਨ, ਕਵਰ ਕਰਨੇ ਹਨ, ਉਹਨਾਂ ਉੱਤੇ ਪੂਰਾ ਧਿਆਨ ਦੇਣਾ ਹੈ, ਕਿਉਂਕਿ ਉਹਦੇ ਨਾਲ ਤੁਹਾਡੇ 5 ਤੋਂ 6 ਨੰਬਰ ਪੱਕੇ ਹੋ ਸਕਦੇ ਹਨ। ਇਹ ਉਹ ਟੌਪਿਕਸ ਨੇ ਜਿੱਥੋਂ ਐਗਜ਼ਾਮ ਵਾਲਾ ਕਿਸੇ ਵੀ ਡਾਇਰੈਕਸ਼ਨ ਤੋਂ ਕੁਐਸਚਨ ਪਾ ਸਕਦਾ ਹੈ। ਇਸ ਕਰਕੇ ਤਿਆਰੀ ਫੁੱਲ ਹੋਣੀ ਚਾਹੀਦੀ ਹੈ, ਨਾ ਕਿ ਗੈਸ ਉੱਤੇ। ਤਿਆਰੀ ਅਜਿਹੀ ਹੋਵੇ ਜੋ ਵੀ ਆ ਜਾਵੇ ਤੁਸੀਂ ਕੌਨਫੀਡੈਂਟਲੀ ਸੋਲਵ ਕਰ ਸਕੋ। ਦੋਸਤੋ, ਅੱਜ ਦੀ ਵੀਡੀਓ ਇੱਥੇ ਹੀ ਸਮਾਪਤੀ ਕਰਦੇ ਹਾਂ ਆਪਾਂ। ਜੇਕਰ ਵੀਡੀਓ ਹੈਲਪਫੁਲ ਲੱਗੀ ਹੋਵੇ ਤਾਂ ਲਾਈਕ ਕਰੋ, ਕਮੈਂਟ 'ਚ ਦੱਸੋ ਕਿ ਤੁਸੀਂ ਕਿਹੜਾ ਟੌਪਿਕ ਕਵਰ ਕਰ ਲਿਆ ਹੈ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ ਅਤੇ ਨਾਲ ਹੀ ਘੰਟੀ ਵਾਲਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ।